ਹਾਂ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅਹ, ਕੋਟ ਬਾਬਾ ਦੀਪ ਸਿੰਘ ਆਏ ਸੀਗੇ। ਗਲੀ ਨੰਬਰ ਚਾਰ ਤੁਹਾਡੇ ਸਾਹਮਣੇ ਇੱਧਰ ਹੈ ਤੇ ਇੱਥੇ ਇੱਕ ਬੜੀ ਵੱਡੀ, ਬੜੇ ਚਿਰ ਦੀ ਸਮੱਸਿਆ ਸੀ ਕਿ ਖੰਭਾ ਤੁਸੀਂ ਦੇਖ ਰਹੇ ਹੋ ਨਾ ਜਿਹੜਾ ਇੱਕ ਤੇ ਪੁਰਾਣੇ ਜ਼ਮਾਨੇ ਦਾ ਕਿਤੇ ਖੰਭਾ ਲੱਗਾ ਹੋਇਆ ਹੈ ਔਰ ਬਿਲਕੁਲ ਸੜਕ ਦੇ ਵਿਚਕਾਰ ਲੱਗਾ।
ਖੰਭਾ ਦਿਖਾ ਦਿਓ, ਖੰਭਾ ਵੀ ਦਿਖਾ ਦਿਓ।
ਸੋ ਇਲਾਕਾ ਨਿਵਾਸੀਆਂ ਦੀ ਬਹੁਤ ਦੇਰ ਤੋਂ ਇਹ ਸ਼ਿਕਾਇਤ ਵੀ ਸੀ ਕਿ ਔਰ ਰਿਕੁਐਸਟ ਸੀ ਕਿ ਇਹਨੂੰ ਉੱਥੋਂ ਹਟਾ ਦਿੱਤਾ ਜਾਵੇ। ਸੋ ਬੱਬਰ ਸਾਹਿਬ ਨੇ ਬਹੁਤ ਮਿਹਨਤ ਕੀਤੀ ਹੈ। ਸਾਡੇ ਇਲੈਕਟ੍ਰਿਸਿਟੀ ਮਹਿਕਮੇ ਦੇ ਐਸਡੀਓ ਸਾਹਿਬ ਆਏ ਨੇ, ਜੇਈ ਸਾਹਿਬ ਆਏ ਨੇ ਔਰ ਉਹਨਾਂ ਨੇ ਮਿਹਨਤ ਕਰਕੇ ਤੇ ਆ ਆ ਦੋ ਪੋਲ ਤੇ ਲਾਤੇ ਨੇ ਔਰ ਤਾਰਾਂ ਸਾਰੀਆਂ ਸ਼ਿਫਟ ਕਰਤੀਆਂ ਨੇ। ਹੁਣ ਕੱਲ ਪਰਸੋਂ ਨੂੰ ਖੰਭੇ ਨੂੰ ਕਰਤਾ ਜਾਏਗਾ, ਰਾਹ ਸਾਫ਼ ਹੋ ਜਾਏਗਾ। ਸੋ ਇਸੇ ਤਰ੍ਹਾਂ ਹੀ ਪੁਲ ਨੇ, ਪਾਰਕ ਨੇ ਸਾਡੇ ਵੀ ਮੇਨਟੇਨੈਂਸ ਬਹੁਤ ਮੰਗਦੇ ਨੇ। ਉਹ ਬੱਬਰ ਸਾਹਿਬ ਨਾਲ ਗੱਲ ਹੋਈ ਹੈ, ਉਹ ਕਹਿੰਦੇ ਮੈਂ ਅਹ, ਕਮੇਟੀਆਂ ਬਣਾਤੀਆਂ ਮੇਨਟੇਨ ਕਰਨ ਵਾਸਤੇ, ਕੁਝ ਕਾਰਪੋਰੇਸ਼ਨ ਪੈਸੇ ਦੇਗੀ, ਕੁਝ ਸੰਗਤ ਆਪ ਪੈਸੇ ਇਕੱਠੇ ਕਰੇਗੀ। ਰਲ ਮਿਲ ਕੇ ਇਹ ਸਾਰਾ ਪਾਰਕ ਬਹੁਤ ਸਾਫ਼ ਹੋਏਗਾ। ਜਿਵੇਂ ਇੱਕ ਟੋਟਾ ਜਿਹੜਾ ਉਹ ਅਖੀਰ ਚ ਹੈ ਨਾ ਪਾਰਕ ਉਧਰ, ਉਹ ਸੰਗਤ ਨੇ ਖੁਦ ਸਾਫ਼ ਕੀਤਾ ਹੈ ਔਰ ਉੱਥੇ ਹਰ ਹਫਤੇ ਐਤਵਾਰ, ਸੈਟਰਡੇ, ਸ਼ਨੀ ਐਤਵਾਰ ਨੂੰ ਉਹ ਇੱਕ ਜੋੜਾ ਘਰ ਕਨਵਰਟ ਹੋ ਜਾਂਦਾ, ਜੇ ਤਿੰਨ ਹਜ਼ਾਰ ਤਿੰਨ ਹਜ਼ਾਰ ਜੋੜੇ ਹੈ ਨਾ, ਤਿੰਨ ਹਜ਼ਾਰ ਤੱਕ ਦੇ ਜੋੜੇ ਉੱਥੇ ਫਿਰ ਇਹ ਸੰਗ ਸੰਗ ਸੰਗਤ ਰੱਖਦੇ ਨੇ ਔਰ ਕਿਉਂਕਿ ਇਹਨਾਂ ਸਾਫ਼ ਪਾਰਕ ਹੈ, ਸੋ ਬੱਚੇ ਵੀ ਗੱਤਕਾ ਖੇਡਦੇ ਨੇ।
ਅੱਗੋਂ ਪਿੱਛੇ ਬੱਚੇ ਗੱਤਕਾ ਖੇਡਦੇ।
ਤੋ ਇਹ ਸਾਰੇ ਕੰਮ ਇਹ ਸੰਗਤ ਕਰ ਰਹੀ ਹੈ, ਸੰਗਤ ਰਲ ਕੇ ਆਪ ਕਰ ਰਹੀ ਹੈ। ਔਰ
ਇੱਕ ਸਕੂਲ ਵਾਲੀ ਪਾਰਕ ਪੇਂਟ ਕਰਵਾਈ ਗਈ।
ਅ, ਸਕੂਲ ਵਾਲੀ ਪਾਰਕ ਜਿਹੜੀ ਹੈ ਉਹ ਪੇਂਟ ਕਰਾਈ ਹੈ, ਬੱਬਰ ਸਾਹਿਬ ਨੇ ਪੇਂਟ ਕਰਾਈ ਹੈ। ਸਾਰੀਆਂ ਪਾਰਕਾਂ ਪੇਂਟ ਹੋਣਗੀਆਂ, ਸਾਰੀ ਟੋਟਲ ਸਫਾਈ ਹੋਏਗੀ ਔਰ ਫਿਰ ਜਿਹੜੀ ਸੰਗਤ ਹੈ ਉਹ ਆਪੇ ਹੀ ਕੁਝ ਆਪ ਕੰਟਰੀਬਿਊਸ਼ਨ ਕਰੇਗੀ, ਕੁਝ ਕਾਰਪੋਰੇਸ਼ਨ ਦੇਗੀ ਤੇ ਰਲ ਮਿਲ ਕੇ ਇਹਨਾਂ ਨੂੰ ਪੱਕੇ ਤੌਰ ਤੇ ਸਾਫ਼ ਰੱਖਿਆ ਜਾਏਗਾ।
ਸਰ, ਤੁਹਾਡੇ ਵੱਲੋਂ ਅਹ, ਵੱਖ-ਵੱਖ ਵਾਰਡਾਂ ਦਾ ਦੌਰਾ ਵੀ ਕੀਤਾ ਜਾ ਰਿਹਾ, ਜੋ ਵੀ ਲੋਕਾਂ ਦੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਸਮੇਂ ਸਿਰ ਹੱਲ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕੋਸ਼ਿਸ਼ ਸਾਡੀ ਇਹ ਰਹਿੰਦੀ ਕਿ ਅਸੀਂ ਸੁਣ ਕੇ ਤੇ ਹੱਲ ਕਰਨ ਦੀ ਕੋਸ਼ਿਸ਼ ਕਰੀਏ। ਸੋ ਅਸੀਂ ਲੱਗੇ ਹੋਏ ਆ। ਨਿੱਕੇ ਨਿੱਕੇ ਪ੍ਰੋਜੈਕਟ ਵੀ ਬਹੁਤ ਆਏ ਨੇ, ਵੱਡੇ ਵੀ ਬਹੁਤ ਆਏ ਨੇ। ਜਿਵੇਂ ਸੁਲਤਾਨਵਿੰਡ ਪਿੰਡ ਨੂੰ ਜਿਹੜੀ ਸੜਕ ਮੁੜਦੀ, ਉੱਥੇ ਫਲਾਈਓਵਰ ਬਣ ਰਿਹਾ। ਨਿਊ ਅੰਮ੍ਰਿਤਸਰ ਦੇ ਸਾਹਮਣੇ ਅ, ਬਣ ਰਿਹਾ ਅ, ਜਿਹੜਾ ਗੋਲਡਨ ਗੇਟ ਤੋਂ ਲੈ ਕੇ ਤਾਰਾਂ ਦੇ ਪੁਲ ਤੱਕ ਆਏਗਾ ਫਲਾਈਓਵਰ। ਔਰ ਤੀਜਾ ਫਲਾਈਓਵਰ ਜਿਹੜਾ ਤਰਨਤਾਰਨ ਰੋਡ ਤੋਂ ਲੈ ਕੇ ਰੇਲਵੇ ਲਾਈਨ ਪਾਰ ਕਰਕੇ ਬੋੜੂ ਨੂੰ ਜਾ ਜਾ ਰਲੇਗਾ, ਬੋੜੂ ਜਾ ਕੇ ਪਿੰਡ ਖੁੱਲ ਜਾਏਗਾ, ਉਹ ਅਸੀਂ ਪਰਸੋਂ ਸ਼ੁਰੂ ਕਰਨ ਜਾ ਰਹੇ ਹਾਂ। ਸੋ ਅਹ, ਮੰਤਰੀ ਸਾਹਿਬ ਨਾਲ ਗੱਲ ਹੋਈ ਸੀ, ਕਹਿੰਦੇ ਪਰਸੋਂ ਦਾ ਟਾਈਮ, ਪਰਸੋਂ ਰੱਖ ਲਓ ਟਾਈਮ। ਸੋ ਪਰਸੋਂ ਪ੍ਰੋਬਬਲੀ ਦੋ ਤਿੰਨ ਵਜੇ ਦਾ ਟਾਈਮ ਹੋਏਗਾ, ਉਦਘਾਟਨ ਕਰਾਂਗੇ। ਮੇਰੀ ਰਿਕੁਐਸਟ ਹੈ ਸਭ ਨੂੰ ਕਿ ਸਾਰੀ ਸੰਗਤ ਉੱਥੇ ਪਹੁੰਚੇ ਤਾਂ ਕਿ ਉਹਦਾ ਫਾਇਦਾ ਬਹੁਤ ਹੋਏਗਾ। ਉਹਦਾ ਜਿਹੜੀ ਕੰਜੈਸ਼ਨ ਹੈ ਨਾ ਅੰਦਰ ਦੀ ਸੜਕਾਂ ਤੇ ਬਹੁਤ ਘਟ ਜਾਏਗੀ। ਤੋ ਜਿੰਨੇ ਅਹ, ਜਾਣਾ ਝਬਾਲ ਜਾਣਾ ਹੈ, ਗਾਂਹ ਬਾਬਾ ਬੁੱਢਾ ਸਾਹਿਬ ਜਾਣਾ ਹੈ, ਤੇ ਉਹ ਸਾਰੇ ਫਿਰ ਉਹ ਸੜਕ ਤੇ ਜਾਣਗੇ ਔਰ ਸ਼ਹਿਰ ਦੀਆਂ ਅਹ, ਜਿਹੜੀ ਸੜਕਾਂ ਨੇ ਉੱਤੇ ਟ੍ਰੈਫਿਕ ਪੱਕੇ ਤੌਰ ਤੇ ਘਟ ਜਾਏਗੀ।
ਠੀਕ ਹੈ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਕੋਟ ਬਾਬਾ ਦੀਪ ਸਿੰਘ, ਗਲੀ ਨੰਬਰ ਚਾਰ, ਜਿਹੜਾ ਇਹ ਪੁਲ ਸੀ, ਕਾਫੀ ਪੁਰਾਣਾ ਜਿਹੜਾ ਪੁਲ ਸੀ, ਇੱਥੇ ਲੱਗਾ ਹੋਇਆ ਸੀ ਤੇ ਲੋਕਾਂ ਦੀ ਮੰਗ ਸੀ ਕਿ ਇਹਨੂੰ ਜਲਦੀ ਤੋਂ ਜਲਦੀ ਲਾਇਆ ਜਾਏ, ਪਰ ਤੁਹਾਨੂੰ ਪਤਾ ਪਹਿਲੇ ਕੋਈ ਸਰਕਾਰਾਂ ਨੇ ਇਹ ਕੰਮ ਨਹੀਂ ਕੀਤਾ, ਨਾ ਲੱਥਾ। ਤੇ ਹੁਣ ਸਾਡੇ ਐਮਐਲਏ ਸਾਹਿਬ ਨੂੰ ਸਿਫਾਰਿਸ਼ ਪਾ ਕੇ ਅਸੀਂ ਉਹਨਾਂ ਕੋ ਇਹ ਕੰਮ ਕਰਵਾਇਆ ਹੈ ਤੇ ਉਹ ਜਲਦੀ ਤੋਂ ਜਲਦੀ ਇਹਨਾਂ ਨੂੰ ਕਿਹਾ ਤੇ ਉਹਨੇ ਫੌਰਨ ਹੀ ਖੰਭਾ ਲਵਾਤਾ। ਤੇ ਬਾਕੀ ਅਹ, ਕਾਫੀ ਆਪਣੇ ਪਬਲਿਕ ਨੇ ਹੋਰ ਵੀ ਆ ਕੇ ਸਮੱਸਿਆ ਦੱਸੀ ਹੈ। ਇਹ ਪਾਰਕ ਆਪਣੀ ਸਾਹਮਣੇ, ਇਹ ਪਾਰਕ ਦੀ ਜਿਹੜੀ ਚਾਰ ਦੀਵਾਰੀ ਆ, ਉਹ ਵੀ ਇਹਨਾਂ ਨੇ ਕਿਹਾ ਕਰਵਾਓ, ਇਹ ਸਾਡੀਆਂ ਪਾਰਕਾਂ ਵੀ ਸਾਰੀਆਂ ਸਹੀ ਕਰਵਾਓ। ਤੇ ਡਾਕਟਰ ਸਾਹਿਬ ਕਹਿ ਗਏ ਆ ਕਿ ਆਪਾਂ ਹੌਲੀ ਹੌਲੀ ਸਾਰੀਆਂ ਕੰਮ ਵੀ ਕਰਾਵਾਂਗੇ, ਪਾਰਕਾਂ ਵੀ ਬਣਾਵਾਂਗੇ ਤੇ ਤੁਸੀਂ ਸਾਡਾ ਸਾਥ ਦਿਓ, ਕਿਉਂਕਿ ਆਪਾਂ ਜੇ ਪਾਰਕ ਬਣਾਉਂਦੇ ਵੀ ਆ ਤੇ ਮੁੜ ਕੇ ਕਰਨਾ ਤੇ ਇਹਨਾਂ ਨੇ ਆ, ਇਲਾਕੇ ਵਾਲਿਆਂ ਨੂੰ ਦੇਣੀ ਆ। ਤੇ ਇਹੋ ਹੀ ਆਪਣਾ ਥੋੜਾ ਥੋੜਾ ਆਪ ਵੀ ਥੋੜੇ ਬਹੁਤੇ ਸਰਕਾਰ ਕੋਲ ਪੈਸੇ ਆਉਣਗੇ, ਬਾਕੀ ਥੋੜੇ ਬਹੁਤੇ ਇਹ ਵੀ ਮਦਦ ਕਰਨਗੇ, ਆਪਣੀਆਂ ਪਾਰਕਾਂ ਬਣਾਉਣਗੇ ਵਧੀਆ। ਤੇ ਇੱਕ ਵਾਰੀ ਆਪਾਂ ਸਾਰੀਆਂ ਇਹਨਾਂ ਨੂੰ ਪਾਰਕਾਂ ਵਧੀਆ ਬਣਾ ਕੇ ਦੇ ਦੇਣੀਆਂ ਵਾ ਕਿ ਲੋਕ ਆਪਣੇ ਬੱਚੇ, ਸਾਰੇ ਪਰਿਵਾਰ ਆ ਕੇ ਬਹਿਣ ਤੇ ਕਿਸੇ ਨੂੰ ਕੋਈ ਮੁਸ਼ਕਲ ਨਾ ਆਏ।
ਠੀਕ ਹੈ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਆ ਵੀਰ ਨੂੰ ਲਾਓ।
ਹਾਂਜੀ ਸੁਖਬੀਰ ਜੀ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਸਾਡੇ ਬੱਬਰ ਸਾਹਿਬ ਨੇ, ਕੌਂਸਲਰ ਨੇ ਇਸ ਮਹੱਲੇ ਦੇ ਵਾਰਡ ਨੰਬਰ ਸੰਤਾਲੀ ਦੇ, ਬਹੁਤ ਹੀ ਵਧੀਆ ਔਰ ਬਹੁਤ ਅੱਛੇ ਇਨਸਾਨ ਨੇ, ਕਿਉਂਕਿ ਇਹਨਾਂ ਨੂੰ ਜਿਹੜਾ ਵੀ ਕੰਮ ਕਹੀਦਾ ਨਾ, ਉਹ ਕਿਸੇ ਵੀ ਕੰਮ ਤੋਂ ਪਿੱਛੇ ਨਹੀਂ ਹਟਦੇ। ਇਹਨਾਂ ਨੂੰ ਇੱਕ ਸਪੀਡ ਬ੍ਰੇਕਰਾਂ ਦੀ ਛੋਟੀ ਜਿਹੀ ਰਿਕੁਐਸਟ ਕੀਤੀ ਸੀ, ਫੋਨ ਤੇ ਹੀ ਕੀਤੀ ਸੀਗੀ। ਇਹਨਾਂ ਨੇ ਕੋਈ ਮੌਕਾ ਨਹੀਂ ਸੀ ਦੇਖਿਆ, ਇਹਨਾਂ ਨੇ ਫੋਨ ਤੇ ਹੀ ਰਿਕੁਐਸਟ ਸੁਣ ਕੇ ਤੇ ਸਪੀਡ ਬ੍ਰੇਕਰ ਬਣਵਾਏ। ਫਿਰ ਇਹਨਾਂ ਨੂੰ ਖੰਭੇ ਦੀ ਰਿਕੁਐਸਟ ਕੀਤੀ, ਦੋ ਤਿੰਨਾਂ ਮਹੀਨਿਆਂ ਦੇ ਵਿੱਚ ਕਿਸੇ ਨੂੰ ਦੁਬਾਰੇ ਕਹਿਣ ਦੀ ਮਤਲਬ ਵੀ ਲੋੜ ਨਹੀਂ ਮਹਿਸੂਸ ਕਰਨ ਦਿੱਤੀ। ਜਿਹੜਾ ਇਹਨਾਂ ਨੇ ਖੰਭੇ ਦਾ ਕੰਮ ਕਰਵਾਇਆ, ਬਹੁਤ ਮੇਜਰ ਕੰਮ ਸੀਗਾ, ਜਿਹਦੇ ਨਾਲ ਚੌਂਕ ਦੇ ਵਿੱਚ ਐਕਸੀਡੈਂਟ ਹੁੰਦੇ ਸੀ। ਇਹਨਾਂ ਨੇ ਉਹ ਚੌਂਕ ਕਾਫੀ ਖੁੱਲਾ ਕਰਵਾ ਦਿੱਤਾ ਉਹ ਖੰਭੇ ਦਾ ਪੋਲ ਦਾ ਕੰਮ ਕਰਵਾ ਕੇ। ਹੁਣ ਇੱਕ ਮਸਲਾ ਇਹਨਾਂ ਦਾ ਰਹਿ ਗਿਆ ਪਾਰਕ ਦਾ, ਉਹ ਵੀ ਇਹ ਬੜੀ ਸ਼ੱਦੋ ਸ਼ਾਇਆ ਨਾਲ ਲੱਗੇ ਹੋਏ ਨੇ ਪਾਰਕ ਦੇ ਪਿੱਛੇ ਵੀ। ਇਹਨਾਂ ਨੇ ਉਹ ਵੀ ਕੰਮ ਬਹੁਤ ਜਲਦੀ ਇਹ ਕਹਿ ਰਹੇ ਨੇ, ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਹੈ, ਉਹ ਵੀ ਕੰਮ ਇਹਨਾਂ ਨੇ ਸਾਡਾ ਛੇਤੀ ਹੀ ਕਰਵਾ ਦੇਣਾ। ਇਹਨਾਂ ਨੂੰ ਅਸੀਂ ਇਹੀ ਬੇਨਤੀ ਕੀਤੀ ਵੀ ਤੁਸੀਂ ਇੱਕ ਵਾਰੀ ਪਾਰਕ ਦਾ ਜਿਹੜਾ ਕੰਮ ਹੈ, ਮਸਲਾ ਸਾਡਾ ਹੱਲ ਕਰਵਾ ਦਿਓ। ਬਾਕੀ ਮੇਨਟੇਨੈਂਸ ਰੱਖਣੀ ਇਹ ਮਹੱਲੇ ਵਾਲਿਆਂ ਦੀ ਸਾਰਿਆਂ ਦੀ ਜ਼ਿੰਮੇਵਾਰੀ ਹੈ। ਉਹ ਅਸੀਂ ਰਲ ਮਿਲ ਕੇ ਸਾਰੇ ਮਹੱਲੇ ਵਾਲੇ, ਅਹ ਸੋਨੂ ਭਾਈ ਲੈਸਾਂ ਵਾਲੇ, ਹੋਰ ਇੱਥੇ ਬੰਟੀ ਭਾਜੀ ਹੈਗੇ ਨੇ ਸਕੂਟਰਾਂ ਵਾਲੇ, ਸਾਰੇ ਜਾਣੇ ਰਲ ਕੇ ਆਪਾਂ ਉਹਦੀ ਮੇਨਟੇਨੈਂਸ ਰੱਖਾਂਗੇ ਜੀ। ਧੰਨਵਾਦ ਜੀ।
ਅੱਜ ਹਲਕੇ।